ਜੋੜਾ ਲੈ ਕੇ ਪਿੱਛੇ ਹੋ ਜਾ। ਅੱਗੇ ਚੱਲ।
ਤੁਰੇ ਚੱਲੋ ਜੀ, ਤੁਰੇ ਚੱਲੋ, ਤੁਰੇ ਚੱਲੋ। ਚਲੋ ਬਾਈ ਜੀ, ਅੱਗੇ ਤੁਰੇ ਚੱਲੋ, ਪੰਜਾਂ ਪਿਆਰਿਆਂ ਦੇ ਅੱਗੇ ਨਾ ਰੁਕੋ, ਰੁਕੋ ਨਾ।
ਭਇਓ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵੀਰੇ ਬਾਈ, ਇੱਧਰ ਆ ਜਾਓ ਤੁਸੀਂ, ਇੱਧਰਲੀ ਸਾਈਡ ਆ ਜਾਓ ਵੀਰੇ।
ਗੁਰ ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ ਸਿਮਰਿਐ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਭਾਈ, ਇੱਧਰ ਆ ਜਾਓ ਤੁਸੀਂ, ਇੱਧਰਲੀ ਸਾਈਡ ਆ ਜਾਓ।
ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ
ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ
ਆਵੇ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧ ਆਵੇ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਆਵੇ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ।
ਪਿੱਛੇ ਆ ਜਾਓ। ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਆ ਪਾਲਕੀ ਸਾਹਿਬ ਨੂੰ ਸਲਾਮੀ ਦਿੱਤੀ ਜਾਣੀ ਹੈ ਗੁਰੂ ਸਾਹਿਬ।
ਪਿੱਛੇ ਆ ਜਾਓ। ਆ ਜਾਓ ਭਾਈ, ਪਿੱਛੇ ਆ ਜਾਓ।
ਤੋਰੀ ਚੱਲੋ ਭਾਈ, ਪਾਲਕੀ ਤੋਰੀ ਆਓ, ਤੋਰੀ ਆਓ ਪਾਲਕੀ ਸਾਹਿਬ। ਤੁਰੇ ਚਲੋ ਭਾਈ, ਪਿੱਛੇ ਨੂੰ ਤੁਰੇ ਚਲੋ, ਤੁਰੇ ਚਲੋ, ਰੁਕੋ ਨਾ। ਕੈਮਰਾਮੈਨ, ਮੀਡੀਆ ਬੇਨਤੀ ਆ ਵੀ ਤੁਰੇ ਚੱਲੋ ਥੋੜਾ ਜਿਹਾ। ਅੱਗੇ ਰੋਕਾਂਗੇ, ਇੱਥੇ ਸਲਾਮੀ ਦੇਣੀ ਆ। ਸੋ ਅੱਗੇ ਅੱਗੇ ਹੋ ਜਾਓ, ਅੱਗੇ ਥੋੜਾ ਜਿਹਾ ਹੋਰ ਅੱਗੇ, ਅੱਗੇ ਅੱਗੇ ਹੋ ਜਾਓ, ਅੱਗੇ ਅੱਗੇ ਅੱਗੇ। ਉੱਥੋਂ ਪਾਲਕੀ ਸਾਹਿਬ ਰੁਕਣੀ ਆ। ਸੰਗਤ ਨੂੰ ਨਾ ਥੋੜਾ ਸਾਈਡ ਤੇ ਕਰ ਦਿਓ ਪਾਸੇ, ਰਸਤਾ ਜਿਹੜਾ ਖਾਲੀ ਕਰ ਦਿਓ, ਰਾਹ ਖਾਲੀ ਰੱਖੋ ਬਾਈ।
ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਲਾਸਾਨੀ ਸ਼ਹਾਦਤ ਸੀ, ਉਹਦਾ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੈਂ ਸਮੂਹ ਸੰਗਤ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦੀ ਹਾਂ ਕਿ ਵੱਧ ਚੜ੍ਹ ਕੇ ਉਹਨਾਂ ਨੇ
ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ।
ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਗੁਰੂ ਹੈ ਉਹੀ ਵੱਡੀ ਹੁੰਦੀ ਹੈ। ਸੋ ਅੱਜ ਅਸੀਂ ਬਾਬਾ ਸ਼ੇਖ ਫਰੀਦ ਜੀ ਦੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੇਨਤੀ ਆ ਮੁਲਾਜ਼ਮਾਂ ਨੂੰ ਵੀ ਸੰਗਤ ਨੂੰ ਨਾ ਥੋੜਾ ਸਾਈਡ ਤੇ ਕਰ ਦਿਓ ਪਾਸੇ, ਰਸਤਾ ਜਿਹੜਾ ਖਾਲੀ ਕਰ ਦਿਓ, ਰਾਹ ਖਾਲੀ ਰੱਖੋ ਬਾਈ।
ਆ ਗਿਆ ਮੈਂ ਤੇਰੇ ਕੋਲ, 1 ਮਿੰਟ ਦੇ ਆ ਗਿਆ।
ਬਹੁਤ ਧੰਨਵਾਦ।
ਜੋੜਾ ਲੈ ਕੇ ਪਿੱਛੇ ਹੋ ਜਾ। ਅੱਗੇ ਜਾ।
ਤੁਰੇ ਚੱਲੋ ਜੀ, ਤੁਰੇ ਚੱਲੋ, ਤੁਰੇ ਚੱਲੋ, ਚਲੋ ਬਾਈ ਜੀ, ਅੱਗੇ ਤੁਰੇ ਚੱਲੋ, ਪੰਜਾਂ ਪਿਆਰਿਆਂ ਦੇ ਅੱਗੇ ਨਾ ਰੱਖੋ, ਰੁਕੋ ਨਾ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਜਿਨ੍ਹਾਂ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਜਿਹਬਾ ਦਿੱਤੀ ਹੈ ਨਾ, ਉਹ ਬੋਲੋ। ਜਿਨ੍ਹਾਂ ਦੇ ਜਿਹਬਾ ਹੈ ਨਹੀਂ, ਉਹ ਨਾ ਬੋਲੋ। ਜਿਨ੍ਹਾਂ ਨੂੰ ਜੀਭਾ ਦਿੱਤੀ ਹੈ ਨਾ ਮਹਾਰਾਜ ਨੇ ਬੋਲਣ ਵਾਸਤੇ, ਉਹ ਬੋਲੋ ਸਾਰੇ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰਦੁਆਰਾ ਖਾਲਸਾ ਦੀਵਾਨ ਫ਼ਰੀਦਕੋਟ, ਉਹਨਾਂ ਦੇ ਵੱਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਸਤਿਕਾਰ ਦੀ। ਚਲੋ, ਤੁਰੇ ਚੱਲੋ ਜੀ, ਤੁਰੇ ਚੱਲੋ। ਤੁਰੇ ਚੱਲੋ ਭਾਈ, ਤੁਰੇ ਚੱਲੋ। ਜਿਹੜੀ ਗੱਡੀ ਮਿਲਦੀ ਆ, ਬਹਿ ਜਾਓ। ਗੱਡੀਆਂ ਜਿਹੜੀਆਂ ਖਾਲੀ ਆ ਰਹੀਆਂ ਨੇ, ਜਿਹੜੀ ਸੰਗਤ ਨਾਲ ਹੈ। ਤੁਰੇ ਚੱਲੋ ਜੀ, ਤੁਰੇ ਚੱਲੋ ਬਾਈ ਜੀ, ਰੁਕਣਾ ਨਹੀਂ ਹੈਗਾ, ਤੁਰੇ ਚੱਲੋ ਸਤਨਾਮ ਜੀ, ਤੁਰੇ ਚੱਲੋ। ਤੁਰੇ ਚੱਲੋ ਜੀ, ਤੁਰੇ ਚੱਲੋ, ਸਾਰੀ ਸੰਗਤ ਨੂੰ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਵਧਾਈਆਂ ਹੋਣ ਬਾਬਾ ਫਰੀਦ ਜੀ ਦੇ ਇਸ ਪਵਿੱਤਰ ਸਥਾਨ ਦੇ ਉੱਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350ਵਾਂ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਾਰੇ ਨਗਰਾਂ ਤੋਂ, ਸ਼ਹਿਰ ਤੋਂ ਬੱਚੇ, ਬਜ਼ੁਰਗ, ਮਾਈਆਂ, ਭੈਣਾਂ ਸਭ ਇੱਥੇ ਦਰਸ਼ਨ ਕਰਨ ਆ ਰਹੇ ਆ। ਸੋ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੋ ਵੀ ਇੱਥੇ ਜੋ ਮਨੋਕਾਮਨਾ ਲੈ ਕੇ ਆਇਆ, ਵਾਹਿਗੁਰੂ ਉਹਦੀ ਮਨੋਕਾਮਨਾ ਪੂਰੀ ਕਰੇ, ਆਪਦੇ ਚਰਨਾਂ ਨਾਲ ਜੋੜ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।